ਇਹ ਘੁੜਕਾ ਪੈਂਚਰ ਹੋ ਗਿਆ, ਵੀਰ ਹੋਣਾਂ ਨੇ ਫੋਨ ਕੀਤਾ ਸੀ ਤੇ ਮੇਰਾ ਦਿਲ ਨਹੀਂ ਕਰਦਾ ਪਹਿਲਾਂ ਚੁੱਕਣ ਨੂੰ, ਪਰ ਅੱਬੀ ਸਿਰਹਾਣੇ ਪਿਆ ਸੀ, ਕਿਸੇ ਵੇਲੇ ਦੂਰ ਹੁੰਦਾ, ਨਹੀਂ ਚੁੱਕਿਆ ਜਾਂਦਾ। ਸਿਰਹਾਣੇ ਪਿਆ ਕਰਕੇ ਤੇ ਮੈਂ ਚੁੱਕ ਲਿਆ ਤੇ ਹੁਣ ਉਹਨਾਂ ਵੀਰ ਹੋਣਾਂ ਨੂੰ ਤੋਰਤਾ ਆਪਾਂ। ਤੇ ਧੰਨਵਾਦ ਸਾਰੇ ਵੀਰਾਂ ਨੂੰ। ਫਿਰ ਵੀ ਆਪਾਂ ਬੇਨਤੀ ਕਰਦੇ ਆਂ ਵੀ ਫੋਨ ਰਾਤ ਬਰਾਤੇ ਚੁੱਕ ਲਿਆ ਕਰੋ। ਵੀਰ ਨੇ ਵੀ ਚੁੱਕ ਲਿਆ ਉਸੇ ਵੇਲੇ ਫੋਨ, ਸਿਰਹਾਣੇ ਰੱਖਿਆ ਸੀ। ਗਵਾਂਢ ਸਾਡਾ ਹੈ, ਰੱਬ ਰੂਪ ਹੀ ਆ ਭਰਾ, ਨਹੀਂ ਤੇ ਕਈ ਤੇ ਗਵਾਂਢ ਵੀ ਨਹੀਂ ਅੱਖ ਖੋਲ੍ਹਦੇ ਨਹੀਂ, ਤੇ ਸਾਡੇ ਸਾਰੇ ਗਵਾਂਢ ਚੰਗੇ ਉਸ ਤਰ੍ਹਾਂ। ਧੰਨਵਾਦ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਲੰਮੀ ਹੋ ਗਈ ਵੀਡੀਓ ਉਸ ਤਰ੍ਹਾਂ ਸਾਡੀ। ਇਸ ਟਾਈਮ ਰਾਤ ਦੇ 12:45 ਹੋ ਚੁੱਕਾ। ਇਹ ਵੀਰ ਹੋਣੀ ਵਿਚਾਰੇ ਪਹੁੰਚੇ ਆਪਣੇ ਕੋਲ, ਛਾੜ ਸਾਹਿਬ ਤੋਂ ਆਏ ਸੀ ਤੇ ਇੱਕ ਘੁੜਕਾ ਤੇ ਹੋ ਗਿਆ ਪੈਂਚਰ, ਮਸਾਂ ਉਹਨੂੰ ਪੈਂਚਰ ਪੁੰਚਰ ਲਾ ਕੇ ਇੱਥੋਂ ਤੱਕ ਅੱਪੜੇ। ਬਹੁਤ ਖੱਜਲ ਹੋਏ ਅੱਜ ਨਾ?
ਬਹੁਤ, ਬਹੁਤ ਖੱਜਲ ਹੋਏ।
ਹਾਂ, ਕਈ ਵਾਰ ਇਦਾਂ ਦਾ ਹੀ ਹੋ ਜਾਂਦਾ ਤੇ ਸਮਾਨ ਬਹੁਤ ਲੱਦਿਆ ਤੇ ਹੁਣ ਵੀਰ ਨੂੰ ਕੀਤਾ ਫੋਨ, ਉਹ ਲੈ ਕੇ ਆਊਗਾ ਟਰੈਕਟਰ, ਵੇਹਨੇ ਕਰਦੇ ਆਂ ਸਟਾਰਟ ਆਪਾਂ। ਖੋਲ੍ਹ ਲਿਆ ਬੂਹਾ ਵੀਰ ਨੇ। ਟੋਚਨ ਵੀ ਲੱਭ ਗਿਆ ਫਿਰ ਨਾਲ ਹੀ।
ਜਾ।
ਸੁਖਚੈਨ ਵੀ ਲੈ ਆਏ ਟਰੈਕਟਰ। ਹੁਣ ਕਰਦੇ ਆਂ ਸਟਾਰਟ ਆਪਾਂ।
ਲੰਮਾ ਕਰਕੇ ਪਾ ਲਈਏ।
ਲੰਮਾ ਕਰਕੇ ਸਿੱਧਾ ਪਾ ਲਈਏ ਇੱਥੇ।
ਇਹਦੇ ਵਿੱਚ ਪਾਈਏ। ਹੁੱਕ ਚ।
ਹੁੱਕ ਚ ਪਾਈਏ।
ਆਹ ਕਾਲੇ ਇੱਥੇ ਕੁੱਲਾ ਪਾਉਣੇ।
ਆਹ ਗਾੜੀ।
ਆ ਪਾ ਦਲੇਰਾ ਫੜੀ ਆ।
ਆ ਫੜੀ ਵੀ।
ਇੱਧਰ ਲਿਆ। ਇਹਦੇ ਵਿੱਚ ਨਹੀਂ ਲੈਣਾ।
ਵੇਖੀ। ਆ ਫੜਾਈ। ਆ ਫੜਾਈ।
ਤੂੰ ਲਗਾ ਇਹਦੇ ਵਿੱਚ।
ਹੈ ਵੀ?
ਥੱਲੇ ਥੱਲੇ ਲਗਾ ਲਾ, ਥੱਲੇ ਲਗਾ ਲਾ ਪੁੱਤ। ਇੱਥੇ ਪਾ ਦੇ। ਆਹ ਕਾਲੇ ਚ ਪਾ ਦੇ।
ਛੇਕ ਭੀੜਾ ਰਹਿ ਗਿਆ ਇਹਦੇ ਭਾਈ।
ਨਹੀਂ, ਨਹੀਂ, ਆ
ਥੱਲੇ, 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 ਥੱਲੇ।
ਹਾਂ।
ਚੱਲ ਮਾਰ ਸੈਲਫ। ਹੋਇਆ ਨਹੀਂ। ਲਓ ਜੀ, ਹੋ ਗਿਆ ਸਟਾਰਟ ਸਾਡਾ ਘੁੜਕਾ। ਠੀਕ ਆ ਜੀ। ਵਾਹ, ਇਹਨੇ ਧੱਕਾ ਲਿਆ ਵਾ ਭਾਈ। ਆਪਣੇ ਤੋਂ ਕਿੱਥੇ ਇੰਨਾ ਲੱਗਣਾ ਸੀ। ਆ ਫੜੀਂ ਵੀਰ।
ਤਾਂ ਸੁੱਕੇ ਵੀਰ, 3 ਮਿੰਟਾਂ ਦੀ ਵੀਡੀਓ ਬਣਾ।
ਠੀਕ ਆ ਨਾ। ਲਓ ਜੀ, ਸਾਡਾ ਹੁਣ ਘੁੜਕਾ ਸਟਾਰਟ ਹੋ ਗਿਆ ਵੀਰ ਹੋਣਾਂ ਦਾ। ਹੁਣ ਇਹ ਜਾਣਗੇ ਤੇ ਅਸੀਂ ਆਹ ਟੋਚਨ ਆਪਦਾ ਸਾਂਭ ਲੈਂਦੇ ਆਂ। ਜਾਓ ਵੀਰ।
ਇੱਥੇ ਰੱਖਣਾ?
ਕੋਈ ਨਹੀਂ, ਉੱਥੇ ਲੈ ਜਾਣਾ। ਦੱਸ ਦਈਏ ਇੱਥੇ ਕਿ ਉੱਥੇ ਲੈ ਜਾ। ਚੰਗਾ ਜੀ, ਧੰਨਵਾਦ।
ਜਗੀ ਜਾਂਦੀਆਂ ਤੇ ਕੀ ਗੱਲ ਆ। ਮੈਂ ਲੰਮੇ ਸੁੱਤਾ ਹੀ ਆ ਤੇ ਮੁੜ ਕੇ ਫਿਰ ਮੈਂ ਉੱਠ ਕੇ
ਚੰਗਾ ਵੀ ਜਵਾਨੋ।